ਭਗਤ ਧੰਨਾ ਜੀ ਦਾ ਇਹ ਬਚਨ ਜਦੋਂ ਪੜ੍ਹਦੇ ਹਾਂ, ਉਹਨਾਂ ਨੇ ਬੜੀ ਕਿਰਪਾ ਕੀਤੀ। ਆਖਣ ਲੱਗੇ ਵੀ ਤੂੰ ਉਸ ਪਰਮੇਸ਼ਰ ਪਿਆਰੇ ਨੂੰ ਸਿਮਰ, ਉਹਦੀਆਂ ਜਿਹੜੀਆਂ ਵਡਿਆਈਆਂ ਨੇ ਉਹ ਬੇਅੰਤ ਨੇ, ਪਰ ਉਹਨੂੰ ਚੇਤੇ ਨਹੀਂ ਕੀਤਾ। ਵੇਖੋ ਕਿਵੇਂ ਪਰਵਰਿਸ਼ ਕਰ ਰਿਹਾ ਹੈ, ਕਿਵੇਂ ਪਾਲ ਰਿਹਾ ਹੈ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ, ਬਿਬੈ ਨ ਜਾਣਸ ਕੋਈ। ਜੇ ਧਾਵੈ ਬ੍ਰਹਮੰਡ ਖੰਡ ਕੋ, ਕਰਤਾ ਕਰੇ ਸੋ ਹੋਈ। ਆਖਣ ਲੱਗੇ ਉਸ ਨੂੰ ਆਪਣੇ ਚਿੱਤ ਵਿੱਚ ਚੇਤੇ ਕਰ, ਉਹ ਮਾਲਕ ਬੇਅੰਤ ਹੈ। ਜੇ ਕੋਈ ਖੰਡਾਂ ਬ੍ਰਹਮੰਡਾਂ ਤੱਕ ਵੀ ਪਹੁੰਚ ਜਾਏ ਤਾਂ ਵੀ ਉਹੀ ਹੋਏਗਾ ਜਿਹੜਾ ਉਸ ਕਰਤੇ ਨੂੰ ਭਾਉਂਦਾ ਹੈ। ਕਰਤਾ ਕਰੇ ਸੋ ਹੋਈ। ਹੁਣ ਕਹਿੰਦੇ ਜਦੋਂ ਪਾਲਣ ਦੀ ਗੱਲ ਆਈ ਤੇ ਵੇਖੋ ਉਹਨੇ ਉੱਥੇ ਵੀ ਪਰਵਰਿਸ਼ ਕੀਤੀ ਹੈ ਜਿਸ ਥਾਂ ਤੇ ਅਗਨ ਹੈ, ਉਧਰ ਵਿੱਚ ਵੀ ਉਸ ਮਾਲਕ ਨੇ ਪਾਲਿਆ। ਉਹਨਾਂ ਨੇ ਕਿਰਪਾ ਕੀਤੀ। ਜਨਨੀ ਕੇਰੇ ਉਦਰ ਉਦਕ ਮੈਂ, ਪਿੰਡ ਕੀਆ ਦਸ ਦੁਆਰਾ। ਦੇ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਉਹ ਪਰਮੇਸ਼ਰ ਮਾਲਕ ਉਹਨੇ ਆਹਾਰ ਦੇ ਕੇ ਕਹਿੰਦੇ ਉਸ ਜਠਰ ਅਗਨ ਵਿੱਚ ਵੀ ਰੱਖਿਆ ਕੀਤੀ ਹੈ। ਸਾਡਾ ਜਿਹੜਾ ਖਸਮ ਹੈ, ਮਾਲਕ ਹੈ, ਐਸਾ ਹੈ। ਉਹ ਐਸੀ ਕਿਰਪਾ ਕਰਨ ਵਾਲਾ, ਐਸੀ ਰਹਿਮਤ ਬਖਸ਼ਿਸ਼ ਕਰਨ ਵਾਲਾ ਹੈ। ਹੁਣ ਕਹਿੰਦੇ ਵੀ ਵੇਖੋ ਜਦੋਂ ਪਰਵਰਿਸ਼ ਦੀ, ਪਾਲਣਾ ਦੀ ਗੱਲ ਆਏ, ਫਿਰ ਉਹਨਾਂ ਨੇ ਉਦਾਹਰਨ ਦਿੱਤੀ। ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਆਖਣ ਲੱਗੇ ਵੀ ਕੁੰਮੀ ਪ੍ਰਸੂਤ ਹੋਈ, ਉਹਦਾ ਤਨ ਬੱਚਾ ਬਾਹਰ ਰਹਿ ਗਿਆ, ਆਪ ਪਾਣੀ ਦੇ ਅੰਦਰ ਚਲੀ ਗਈ। ਨਾ ਬੱਚੇ ਨੂੰ ਪੰਖ ਨੇ ਉਹ ਉੱਡ ਜਾਏ, ਨਾ ਕੁੰਮੀ ਕੋਲ ਦੇਣ ਵਾਸਤੇ ਖੀਰ ਹੈ, ਦੁੱਧ ਹੈ ਵੀ ਉਹਦੀ ਪਰਵਰਿਸ਼ ਕਰ ਸਕੇ, ਉਹਨੂੰ ਰਿਜ਼ਕ ਦੇ ਸਕੇ, ਭੁੱਖ ਦੂਰ ਕਰ ਸਕੇ। ਇਸ ਹਾਲਤ ਵਿੱਚ ਵੀ ਪਰਮੇਸ਼ਰ ਨੇ ਆਖਣ ਲੱਗੇ ਉਹਨੂੰ ਰੋਜੀ ਦਿੱਤੀ ਹੈ।
ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਉਹ ਜਿਹੜਾ ਪਰਮਾਨੰਦ ਪੂਰਨ ਪਰਮੇਸ਼ਰ ਹੈ, ਆਖਣ ਲੱਗੇ ਉਹ ਪੂਰਾ ਹੈ। ਆਪਣੇ ਮਨ ਵਿੱਚ ਸਮਝ ਕੇ ਵੇਖ ਉਹ ਕਿੰਨਾ ਬੇਅੰਤ ਹੈ, ਉਹਨੂੰ ਵੀ ਰੋਜੀ ਦੇ ਰਿਹਾ ਹੈ। ਅਖੀਰ ਤੇ ਆਖਿਆ, ਪਾਖਨ ਕੀਟ ਗੁਪਤ ਹੋਏ ਰਹਤਾ ਤਾਚੋ ਮਾਰਗ ਨਾਹੀ। ਕਹਿੰਦੇ ਪੱਥਰ ਵਿੱਚ ਕੀੜੇ ਨੂੰ ਪਾਲਿਆ, ਪੱਥਰ ਵਿੱਚ ਕੀੜਾ ਗੁਪਤ ਹੋ ਕੇ ਰਹਿੰਦਾ ਹੈ, ਉੱਥੇ ਮਾਰਗ ਵੀ ਨਹੀਂ ਹੈ, ਰਸਤਾ ਵੀ ਨਹੀਂ ਹੈ ਵੀ ਬਾਹਰ ਆਵੇ ਤੇ ਖੁਰਾਕ ਖਾਏ ਫਿਰ ਪੱਥਰ 'ਚ ਚਲਿਆ ਜਾਏ। ਉਹ ਪੱਥਰ ਦੇ ਅੰਦਰ ਹੀ ਪੈਦਾ ਹੋਇਆ ਤੇ ਅੰਦਰ ਹੀ ਉਹਦੀ ਰੋਜੀ ਦਾ ਪਰਮੇਸ਼ਰ ਨੇ ਪ੍ਰਬੰਧ ਕੀਤਾ। ਧੰਨਾ ਕਹੈ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਭਗਤ ਧੰਨਾ ਜੀ ਕਹਿੰਦੇ ਪਰਮੇਸ਼ਰ ਪੂਰਾ ਹੈ, ਮਾਲਕ ਬੇਅੰਤ ਹੈ, ਇਸ ਕਰਕੇ ਤੂੰ ਕਿਤੇ ਮਤਾਂ ਆਪਣੇ ਜੀ ਨੂੰ ਡਰਾ ਲੈ ਵੀ ਹੁਣ ਕੀ ਬਣੇਗਾ, ਕੀ ਹੋਏਗਾ। ਆਖਣ ਲੱਗੇ ਉਹ ਮਾਲਕ ਪਰਮੇਸ਼ਰ ਵੇਖ, ਉਸ ਪੱਥਰ ਵਿੱਚ ਵੀ ਕੀੜੇ ਨੂੰ ਰਿਜ਼ਕ ਪਹੁੰਚਾਉਣ ਵਾਲਾ ਹੈ, ਰੋਜੀ ਦੇਣ ਵਾਲਾ ਹੈ, ਉਹਦੀ ਪਰਵਰਿਸ਼ ਕਰਨ ਵਾਲਾ ਹੈ।